ਗੁੱਡ ਮਾਰਨਿੰਗ ਫਰੈਂਡਸ, ਅਗਰ ਤੁਹਾਡੀ ਸ਼ੂਗਰ ਦੀ ਦਵਾਈ ਚੱਲਦੀ ਆ, ਸ਼ੂਗਰ ਦੀ ਗੋਲੀ ਚੱਲਦੀ ਆ, ਤੁਸੀਂ ਅਜਿਹੀ ਕੋਈ ਹੋਮਿਓਪੈਥਿਕ ਮੈਡੀਸਨ ਜਾਂ ਅਜਿਹਾ ਕੋਈ ਅਰਕ ਚਾਹੁੰਦੇ ਹੋ ਜਿਹੜਾ ਕਿ ਸ਼ੂਗਰ ਨਾਲ ਹੋਣ ਵਾਲੇ ਨੁਕਸਾਨ, ਇਨ ਫਿਊਚਰ ਕਿਡਨੀ ਖਰਾਬ ਹੋ ਜਾਂਦੀ ਆ, ਹਾਈਪਰ ਟੈਂਸ਼ਨ, ਬਲੱਡ ਪ੍ਰੈਸ਼ਰ ਵਧਣ ਲੱਗ ਜਾਂਦਾ, ਗੈਂਗਰੀਨ ਹੋ ਜਾਂਦੀ ਆ, ਅਜਿਹਾ ਕੋਈ ਟੌਨਿਕ ਚਾਹੁੰਦੇ ਹੋ ਤਾਂ ਮੈਂ ਕਿਸੇ ਨੂੰ ਦਵਾਈ ਦਿੱਤੀ ਸੀ ਇਸ ਸਪਲੀਮੈਂਟ, ਇਹਦੇ ਇੰਨੇ ਜ਼ਿਆਦਾ ਐਕਸੀਲੈਂਟ ਰਿਜ਼ਲਟ ਨਿਕਲ ਕੇ ਆਏ ਆ ਬਾਹਰ ਬਹੁਤ ਜ਼ਿਆਦਾ। ਉਸ ਦਾ ਨਾਂ ਹੈਗਾ ਓਮਿਓ ਡਾਇਬਟੀਸ ਡਰੋਪਰ, ਬੀਜ਼ਨ ਕੰਪਨੀ ਦੀ ਆ, 140 ਰੁਪਏ ਪ੍ਰਿੰਟ ਰੇਟ ਆ। ਤੁਸੀਂ ਯਕੀਨ ਮੰਨਿਓ, ਇਹਦੇ ਬਹੁਤ ਜ਼ਿਆਦਾ ਐਕਸੀਲੈਂਟ ਰਿਜ਼ਲਟ ਨਿਕਲ ਕੇ ਬਾਹਰ ਆਏ ਆ। ਉਹਨਾਂ ਨੂੰ ਇੱਕ ਮਹੀਨਾ ਪਹਿਲਾਂ ਮੈਂ ਦਵਾਈ ਦਿੱਤੀ ਸੀਗੀ, ਸਿਰਫ ਇੱਕ ਪੀਸ ਦਿੱਤਾ ਸੀਗਾ। ਅੱਜ ਉਹ ਮੇਰੇ ਤੋਂ ਇਕੱਠੇ ਪੰਜ ਪੀਸ ਲੈ ਗਏ ਆ ਗਾਂਹ ਦੀਆਂ ਰਿਸ਼ਤੇਦਾਰੀਆਂ ਵਾਸਤੇ, ਕਿਉਂਕਿ ਸ਼ੂਗਰ ਦੇ ਰਿਜ਼ਲਟ ਹੀ ਇੰਨੇ ਵਧੀਆ ਨਿਕਲ ਕੇ ਬਾਹਰ ਆਏ ਆ। ਇਸ ਸਪਲੀਮੈਂਟ, ਇਸ ਟੌਨਿਕ, ਅਗਰ ਤੁਹਾਡਾ ਸ਼ੂਗਰ ਬਹੁਤ ਜ਼ਿਆਦਾ ਅਨਕੰਟਰੋਲ ਆ, ਤੁਸੀਂ ਇਨ ਫਿਊਚਰ ਕੋਈ ਅਗਾਂਹ ਨੁਕਸਾਨ ਨਾ ਹੋਵੇ, ਤੁਹਾਡੀ ਗੋਲੀ ਵੀ ਛੁੱਟ ਸਕਦੀ ਆ। ਇਸ ਦਾ ਨਾਂ ਹੈਗਾ ਓਮਿਓ ਡਾਇਬਟੀਸ ਡਰੋਪਸ, ਬੀਜੈਨ ਦਾ ਕੰਪਨੀ ਦਾ ਵਾ, ਬੀਜੈਨ ਕੰਪਨੀ। ਇਸ ਵਿੱਚ ਬਹੁਤ ਵਧੀਆ ਦਵਾਈਆਂ ਵਾ। ਜਾਮਣ, ਇਸ ਵਿੱਚ ਜਾਮਣ ਤੋਂ ਬਣੀ ਦਵਾਈ ਤਿਆਰ ਹੁੰਦੀ ਆ। ਐਸਿਡ ਫੋਸ ਹੈਗੀ ਆ, ਕਰੈਕਟਸ ਹੈਗੀ ਆ, ਸਜੇਰੀਅਮ ਹੈਗੀ ਆ, ਜਮਿਆਨਾ ਸਟਾਈਵਾ ਹੈਗੀ ਆ, ਸਪਲੈਂਡਰ ਇੰਡੀਕਾ ਹੈਗੀ ਆ, ਚੈਂਥਸ ਵੀ ਹੈਗੀ ਆ। ਇਹ ਤੁਸੀਂ ਇਸ ਦਵਾਈ ਨੂੰ ਘਰੇ ਰੱਖ ਸਕਦੇ ਹੋ। ਅਗਰ ਤੁਹਾਡੇ ਪਰਿਵਾਰ 'ਚ ਕਿਸੇ ਨੂੰ ਵੀ ਸ਼ੂਗਰ ਆ, ਭਾਵੇਂ ਟਾਈਪ 1 ਆ, ਭਾਵੇਂ ਟਾਈਪ 2 ਆ, ਤੁਸੀਂ ਇਸ ਟੌਨਿਕ ਨੂੰ ਘਰੇ ਰੱਖੋ। ਇਹ ਖੁਦ ਦਾ ਕਲੀਨਿਕ 'ਤੇ ਅਜਮਾਇਆ ਹੋਇਆ ਟੌਨਿਕ ਆ, ਜਿਹਦੇ 100 ਚੋਂ 500% ਰਿਜ਼ਲਟ ਆ, 500% ਸ਼ੂਗਰ ਵਿੱਚ। ਅਗਰ ਜਾਣਕਾਰੀ ਵਧੀਆ ਲੱਗੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।